Ghaggar ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਜਿੱਥੇ ਇਲਾਕਾ ਨਿਵਾਸੀਆਂ ਵੱਲੋਂ ਖੁਦ ਆਪਣੇ ਪੱਧਰ ਤੇ ਨਿਗਰਾਨੀ ਕੀਤੀ ਜਾ ਰਹੀ ਹੈ, ਉੱਥੇ ਹੀ ਜ਼ਿਲ੍ਹੇ ਦੇ ਅਧਿਕਾਰੀਆਂ ਵੱਲੋਂ ਵੀ ਘੱਗਰ ਦਰਿਆ ਦੀ ਪੂਰੀ ਨਿਗਰਾਨੀ ਕੀਤੀ ਜਾ ਰਹੀ ਹੈ। ਇਲਾਕੇ ਦੇ ਲੋਕਾਂ ਵੱਲੋਂ ਟਰੈਕਟਰਾਂ ਦੇ ਰਾਹੀਂ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਮਿੱਟੀ ਪਾਈ ਜਾ ਰਹੀ ਹੈ ਤੇ ਸਰਕਾਰ ਦੇ ਅਧਿਕਾਰੀ ਵੀ ਬੰਨ੍ਹ ਦੇ ਉੱਤੇ ਮੌਜੂਦ ਨੇ। ਤਸਵੀਰਾਂ ਮਾਨਸਾ ਜ਼ਿਲ੍ਹੇ ਦੇ ਹਲਕਾ ਸਰਦੂਲਗੜ੍ਹ ਦੇ ਵਿੱਚੋਂ ਲੰਘਦੇ ਘੱਗਰ ਦਰਿਆ ਤੋਂ ਦਿਖਾ ਰਹੇ ਹਾਂ। ਸਰਦੂਲਗੜ੍ਹ ਦੇ ਵਿੱਚ ਘੱਗਰ ਦਰਿਆ ਦੇ ਉੱਤੇ ਮੌਜੂਦ ਅਧਿਕਾਰੀਆਂ ਦਾ ਕੀ ਕਹਿਣਾ ਹੈ, ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਈਓ ਸਾਹਿਬ, ਕੀ ਹੈਗੀ ਸਥਿਤੀ ਇਸ ਟਾਈਮ ਜਿਹੜੀ ਘੱਗਰ ਦੀ?
ਸਰ, ਇਸ ਤਰ੍ਹਾਂ ਹੈਗਾ, ਲਗਾਤਾਰ ਪ੍ਰਸ਼ਾਸਨ ਦੇ ਦੁਆਰਾ ਘੱਗਰ ਦੇ ਵਿੱਚ ਜੋ ਪਾਣੀ ਦਾ ਵਹਾਅ ਹੈ, ਉਸ ਦੇ ਉੱਪਰ ਬਹੁਤ ਮਾਈਨਿਊਟਲੀ ਨਿਗਾਹ ਰੱਖੀ ਜਾ ਰਹੀ ਹੈ। ਇਸ ਟਾਈਮ 22 ਤੋਂ 23 ਫੁੱਟ ਦੇ ਵਿਚਕਾਰ ਜਿਹੜਾ ਪਾਣੀ ਚੱਲ ਰਿਹਾ ਹੈ। ਪਾਣੀ ਭਾਵੇਂ ਹਲਕਾ ਹਲਕਾ ਵੱਧ ਰਿਹਾ, ਪਰੰਤੂ ਇਹਦਾ ਜਿਹੜਾ ਬਹਾਅ ਹੈ, ਉਸ ਦੇ ਵਿੱਚ ਜ਼ਰੂਰ ਥੋੜਾ ਜਿਹਾ ਖੜਾਅ ਆਇਆ ਹੈਗਾ। ਇਸ ਤੋਂ ਸਾਨੂੰ ਪੋਜ਼ਿਟਿਵ ਸਾਈਨ ਨੇ। ਜੇ ਪਿੱਛੇ ਮੀਂਹ ਨਹੀਂ ਪਿਆ ਤਾਂ ਮਤਲਬ ਕਿ ਕੱਲ ਸ਼ਾਮ ਤੱਕ ਇਹ ਜਿਹੜਾ ਹੈਗਾ ਪਾਣੀ ਹਲਕੇ ਹਲਕੇ ਡਾਊਨ ਜਾਣਾ ਸ਼ੁਰੂ ਹੋ ਜਾਏਗਾ ਜੀ।
ਸਰ, ਜੇ ਬਾਰਿਸ਼ ਫਿਰ ਜ਼ਿਆਦਾ ਹੋ ਜਾਂਦੀ ਹੈ?
ਜੇ ਬਾਰਿਸ਼ ਜ਼ਿਆਦਾ ਆਉਂਦੀ ਹੈ ਸਰ, ਅਜੇ ਵੀ ਸਾਡੇ ਕੋਲ ਮਤਲਬ ਕਿ ਜਿਵੇਂ ਅਸੀਂ 22 ਤੇ 23 ਦੇ ਵਿਚਾਲੇ ਚੱਲ ਰਹੇ ਹਾਂ, ਤਾਂ ਫਿਰ ਵੀ ਸਾਡੇ ਕੋਲ 24.5 ਫੁੱਟ ਦੇ ਅਗਰ ਪਾਣੀ ਇੱਥੇ ਤੱਕ ਵੀ ਪਹੁੰਚਦਾ, ਤਾਂ ਵੀ ਅਸੀਂ ਜਿਹੜੇ ਸਾਡੇ ਡਰੇਨੇਜ ਵਿਭਾਗ ਦੇ ਐਕਸੀਅਨ ਨੇ, ਮਾਨਯੋਗ ਐਸਡੀਐਮ ਸਾਹਿਬ ਨੇ, ਜ਼ਿਲ੍ਹਾ ਪ੍ਰਸ਼ਾਸਨ ਨੇ, ਹੋਰ ਐਨਜੀਓ, ਉਹ ਸਾਰਿਆਂ ਦਾ ਪੂਰਾ ਵਿਸ਼ਵਾਸ ਹੈ ਕਿ 24.5 ਤੱਕ ਵੀ ਕੋਈ ਨੁਕਸਾਨ ਇਹ ਨਹੀਂ ਕਰੇਗਾ, ਕਿਉਂਕਿ ਲਗਾਤਾਰ ਬੰਨਾਂ ਦੇ ਉੱਪਰ ਜਿਹੜੀ ਮਿੱਟੀ ਹੈਗੀ, ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦੁਆਰਾ, ਨਗਰ ਪੰਚਾਇਤ ਦੁਆਰਾ, ਹੋਰ ਜਿਹੜੇ ਮਹਿਕਮੇ ਨੇ, ਡਰੇਨੇਜ ਵਿਭਾਗ, ਉਹਨਾਂ ਦੁਆਰਾ ਲਗਾਤਾਰ ਬੰਨ ਦੇ ਉੱਪਰ ਮਿੱਟੀ ਪੈ ਕੇ ਇਹਨੂੰ ਬਹੁਤ ਵਧੀਆ ਢੰਗ ਦੇ ਨਾਲ ਮਜ਼ਬੂਤ ਕੀਤਾ ਜਾ ਰਿਹਾ ਹੈ।
ਸਰ, ਫਿਰ ਵੀ ਜੇਕਰ ਬੰਨ ਕੋਈ ਕਮਜ਼ੋਰ ਹੋ ਜਾਂਦਾ, ਕੀ ਪ੍ਰਬੰਧ ਕੀ ਨੇ ਜੀ?
ਪ੍ਰਬੰਧ ਸਰ ਇਹਦੇ ਵਿੱਚ ਆਏ ਆ, ਸਾਡੇ ਕੋਲ ਜੰਬੋ ਬੈਗਸ ਹੈਗੇ ਨੇਗੇ, ਸਾਡੇ ਕੋਲ ਸਰ ਜਾਲ ਐਟ ਏ ਟਾਈਮ ਤਿਆਰ ਨੇਗੇ, ਤਾਂ ਜਿਸ ਤਰ੍ਹਾਂ ਵੀ ਕਿਸੇ ਤਰ੍ਹਾਂ ਦੀ ਸਥਿਤੀ ਆਉਂਦੀ ਹੈ ਐਮਰਜੈਂਸੀ, ਉਹਦੇ ਨਾਲ ਨਜਿੱਠਣ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਜੀ।
ਈਓ ਸਾਹਿਬ, ਜਿਹੜੇ ਆਪਣੇ ਲੋਕਲ ਲੋਕ ਨੇ, ਜਿਨ੍ਹਾਂ ਦੇ ਮਨਾਂ ਵਿੱਚ ਡਰ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਹੈਗੀ ਜੀ, ਪ੍ਰਸ਼ਾਸਨ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਦਿਨ ਰਾਤ ਲੱਗਿਆ ਹੋਇਆ ਹੈ। ਇਸ ਤੋਂ ਇਲਾਵਾ ਸਮਾਜ ਸੇਵੀ ਸੰਸਥਾਵਾਂ ਹਰ ਤਰ੍ਹਾਂ ਦਾ ਸਹਿਯੋਗ ਕਰਨ ਦੇ ਲਈ ਤਿਆਰ ਨੇ। ਸ਼ਹਿਰ ਦੇ ਵਿੱਚ 10 ਅਸੀਂ ਜਿਹੜੇ ਰਿਲੀਫ ਕੈਂਪ ਨੇਗੇ, ਉਹ ਬਿਲਕੁਲ ਤਿਆਰ ਰੱਖੇ ਹੋਏ ਹੈਗੇ। ਵੈਸੇ ਤਾਂ ਰੱਬ ਕਰੇ ਇਸ ਦੀ ਲੋੜ ਹੀ ਨਾ ਪਵੇ, ਪਰੰਤੂ ਫਿਰ ਵੀ ਅਗਰ 1% ਜ਼ਰੂਰਤ ਪੈਂਦੀ ਹੈ ਤਾਂ ਕਿਸੇ ਸ਼ਹਿਰੀ ਨੂੰ, ਕਿਸੇ ਪਿੰਡ ਵਾਸੀ ਨੂੰ ਕਿਸੇ ਤਰ੍ਹਾਂ ਦੀ ਅਸੀਂ ਔਕੜ ਨਹੀਂ ਆਉਣ ਦੇਵਾਂਗੇ ਜੀ।
ਅਸੀਂ ਘੱਗਰ ਦੇ ਪੁਲ ਤੇ ਖੜੇ ਹਾਂ ਜੀ। ਇਹਦਾ ਜਿਹੜਾ ਲੈਵਲ ਆ 22.4 ਤੋਂ ਦੇ ਵਿੱਚ ਵਿੱਚ ਚੱਲ ਰਿਹਾ, 22.4, 22.5, ਇੱਕ ਅੱਧਾ ਇੰਚ ਹੀ ਵੱਧ ਘੱਟ ਰਿਹਾ, ਕਦੇ ਵੱਧ ਗਿਆ, ਕਦੇ ਘਟ ਗਿਆ, ਪਰ ਖਤਰੇ ਵਾਲੀ ਅਜੇ ਇੱਥੇ ਕੋਈ ਗੱਲ ਨਹੀਂ ਹੈਗੀ। ਨਾ ਹੀ ਕਿਸੇ ਨੂੰ ਪੈਨਿਕ ਕ੍ਰੀਏਟ ਕਰਨ ਦੀ ਲੋੜ ਆ ਵੀ ਆਪਾਂ ਇੱਕਦਮ ਲੋਕਾਂ 'ਚ ਪੈਨਿਕ ਕ੍ਰੀਏਟ ਕਰੀਏ ਵੀ ਵੱਧ ਗਿਆ, ਵੱਧ ਗਿਆ। ਤੇ ਕਿਉਂਕਿ ਘੱਗਰ ਦੇ ਜਿੱਥੇ ਤੱਕ ਆਪਣਾ ਏਰੀਆ ਪੈਂਦਾ ਸਰਦੂਲਗੜ੍ਹ ਦਾ, ਅਸੀਂ ਉੱਥੇ ਪਬਲਿਕ ਵੀ ਸਾਡੇ ਟੱਚ 'ਚ ਆ ਅਤੇ ਸਾਡੀ ਪੁਲਿਸ ਪ੍ਰਸ਼ਾਸਨ ਵੀ ਮੁਸਤੈਦ ਆ ਤੇ ਹਰ ਬੰਨੇ ਤੇ ਜਿੱਥੋਂ ਲੱਗਦਾ ਵੀ ਪੁਲ ਕਮਜ਼ੋਰ ਆ ਬੰਨਾ, ਉੱਥੇ ਟਰਾਲੀਆਂ, ਟਰੈਕਟਰ ਪਬਲਿਕ ਵੱਲੋਂ ਲਾਏ ਗਏ ਨੇ, ਜਿਹੜੇ ਉੱਥੇ ਮਿੱਟੀ ਪਾ ਕੇ ਉਹ ਬੰਨਾਂ ਨੂੰ ਤਕੜਾ ਕਰ ਰਹੇ ਨੇ।
ਸਖਤ ਕਰ ਰਹੇ ਨੇ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਇੱਕ ਜਿਹੜੇ ਅਫਵਾਹ ਫੈਲਾਉਣ ਵਾਲੇ ਆ ਜੀ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਤਾੜਨਾ?
ਉਹਨਾਂ ਨੂੰ ਇਹੀ ਆ ਵੀ ਉਹ ਅਫਵਾਹ ਨਾ ਫੈਲਾਉਣ, ਨਹੀਂ ਤਾਂ ਫਿਰ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਹੈ। ਜੇ ਕੋਈ ਅਫਵਾਹ ਫੈਲਾਉਣ ਦੇ ਖਿਲਾਫ ਸਾਡੇ ਕੋਲ ਕੋਈ ਨੋਟਿਸ ਆਊਗੀ ਤਾਂ ਅਸੀਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਂਗੇ।
ਡਾਕਟਰ ਸਾਹਿਬ, ਕੀ ਸਥਿਤੀ ਬਣੀ ਹੋਈ ਹੈ?
ਜਨਾਬ, ਜਿਹੜਾ ਹੁਣ ਦਾ ਟਾਈਮ ਹੈ, ਇਹ ਪੂਰੀ ਸਥਿਤੀ ਕੰਟਰੋਲ ਦੇ ਵਿੱਚ ਹੈ ਜੀ। ਜਿਵੇਂ ਕਿ ਸਾਡੇ ਹੁਣ ਐਸਡੀਐਮ ਸਾਹਿਬ ਆ ਕੇ ਗਏ ਹੈ, ਸਾਡੇ ਤਹਿਸੀਲਦਾਰ ਸਾਹਿਬ ਇੱਥੇ ਫਿਰਦੇ ਹੈ, ਈਓ ਸਾਹਿਬ ਫਿਰਦੇ ਹੈ, ਸਰਪੰਚ ਭੱਲਣਵਾੜੇ ਵਾਲਾ ਸਤੀਸ਼ ਲਹਿਰੀ ਜੀ ਹੈ, ਸਾਰੇ ਮੋਹਤਬਰ ਬੰਦੇ ਇੱਥੇ ਹੈ। ਸਾਨੂੰ ਕਿਸੇ ਕਿਸਮ ਦਾ ਜੀ ਇਸ ਟਾਈਮ ਕੋਈ ਖਤਰਾ ਨਹੀਂ, ਪਰ ਪ੍ਰਮਾਤਮਾ ਵੀ ਮਿਹਰ ਰੱਖੇ ਜੀ। ਜਿਵੇਂ ਹੁਣ ਪਾਣੀ ਹੈ, ਇਹ 22/4 ਤੋਂ ਲੈ ਕੇ 22/5-6 ਤੱਕ ਹੈ ਜੀ, ਇਹ ਸਾਡੇ ਕੰਟਰੋਲ ਦੇ ਵਿੱਚ ਹੈ ਜੀ। ਜੇ ਇੰਨੀ ਕੁ ਚੱਲਦੀ ਹੈ ਘੱਗਰ, ਸਾਨੂੰ ਕੋਈ ਫਿਕਰ ਨਹੀਂ ਜੀ। ਪਰਮਾਤਮਾ ਮਿਹਰ ਰੱਖੇ ਜੀ, ਬਰਸਾਤ ਨਾ ਹੋਵੇ। ਸਾਡੇ ਦੋ ਤਿੰਨ ਵਾਰੀ ਬਰਸਾਤ ਹੋ ਗਈ ਜੀ ਤੇ ਅਸੀਂ 10 ਪੰਪ ਲਾਏ ਹੋਏ ਹੈ ਜੋ ਸ਼ਹਿਰ ਦਾ ਪਾਣੀ ਚੱਕ ਕੇ ਘੱਗਰ ਦੇ ਵਿੱਚ ਸੁੱਟਦੇ ਆ। ਸਾਰਾ ਸ਼ਹਿਰ ਸਾਡਾ ਜੀ ਸੇਫ ਹੈ।